ਹਾਂਜੀ, ਤਾਂ ਲਾਸਟ ਦਿਨਾਂ ਦੇ ਵਿੱਚ Group D ਦੇ ਪੇਪਰ ਲਈ ਆਪਾਂ ਕੀ ਖਾਸ ਕਰ ਸਕਦੇ ਹਾਂ, ਉਹਨੂੰ ਆਪਾਂ ਕੁਛ ਹੀ ਮਿੰਟਾਂ ਦੇ ਵਿੱਚ ਸਮਝਾਂਗੇ। ਦੇਖੋ, ਇਹ ਚੀਜ਼ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਕਿ ਮੈਟਰ ਹੀ ਨਹੀਂ ਕਰਦਾ ਵੀ ਪੇਪਰ ਗਰੁੱਪ ਬੀ ਦਾ, ਸੀ ਦਾ ਜਾਂ ਫਿਰ ਡੀ ਦਾ। ਇਹ ਨਹੀਂ ਮੈਂ ਬੋਲਿਆ ਬੀ, ਸੀ ਜਾਂ ਡੀ। ਪੀ ਟ੍ਰਿਪਲ ਐਸ ਵੀ ਲੈ ਰਹੀ ਹੈ, ਸੇਮ ਸਿਲੇਬਸ ਹੈ, ਸੇਮ ਪੈਟਰਨ ਹੈ, ਤਾਂ ਲੈਵਲ ਕੁਝ ਵੀ ਹੋ ਸਕਦਾ ਹੈ। ਕਹਿਣਾ ਮੈਂ ਇਹ ਚਾਹੁੰਦਾ ਕਿ ਪੇਪਰ ਹੋ ਸਕਦਾ ਹੈ, ਇਹ ਵੀ ਚੀਜ਼ ਹੋ ਸਕਦੀ ਹੈ। ਦੇਖੋ, ਹਾਲਾਂਕਿ ਤੁਸੀਂ ਕਹੋਗੇ ਵੀ ਇਹ ਸਰ ਕੀ ਕਹਿ ਰਹੇ ਨੇ, ਹੋ ਸਕਦਾ, ਬਹੁਤ ਚਾਂਸਸ ਲੋ ਨੇ ਕਿ ਇਸ ਪੇਪਰ ਦੇ ਵਿੱਚ ਲੈਵਲ ਆਉਣ ਵਾਲੇ ਟਾਈਮ 'ਚ ਪਟਵਾਰੀ ਦਾ ਪੇਪਰ ਜਾਂ ਫਿਰ ਐਕਸਾਈਜ਼ ਦਾ ਵੀ ਕਹਿ ਸਕਦੇ ਹਾਂ, ਉਹਦੇ ਨਾਲੋਂ ਵੀ ਔਖਾ ਆ ਜੀ, ਹੋਣ ਨੂੰ ਕੁਝ ਵੀ ਹੋ ਸਕਦਾ। ਹੁਣ ਧਿਆਨ ਨਾਲ ਗੱਲ ਸਮਝੋ, ਮੈਟਰ ਕੀ ਕਰਦਾ ਜਾਂ ਡਿਫਰੈਂਸ ਕਿਹੜੀ ਚੀਜ਼ ਕ੍ਰੀਏਟ ਕਰਦੀ ਹੈ? ਡਿਫਰੈਂਸ ਕ੍ਰੀਏਟ ਕਰਦੀ ਹੈ ਕਿ ਜਿਹੜੇ ਐਸਪੀਰੈਂਟਸ ਨੇ ਉਹ ਪੇਪਰ ਦੇ ਵਿੱਚ ਬੈਠ ਰਹੇ ਨੇ, ਕਿਸ ਤਰ੍ਹਾਂ ਦੀ ਤਿਆਰੀ ਕਰਕੇ ਬੈਠ ਰਹੇ ਨੇ, ਉਹਨਾਂ ਦਾ ਕੀ ਮਾਈਂਡਸੈਟ ਹੈ, ਕਿੰਨੀ ਪ੍ਰੈਪਰੇਸ਼ਨ ਹੈ, ਕਿੰਨੀ ਉਹਨਾਂ ਨੂੰ ਉਸ ਜੌਬ ਦੀ ਰਿਕੁਆਇਰਮੈਂਟ ਹੈ, ਕਿੰਨਾ ਸੀਰੀਅਸਲੀ ਪੜ੍ਹ ਕੇ ਉਹ ਪੇਪਰ ਦੇਣ ਜਾ ਰਹੇ ਨੇ, ਉਹ ਓਵਰਆਲ ਕੰਪੀਟੀਸ਼ਨ 'ਚ ਫਰਕ ਪਾਉਂਦੇ ਨੇ ਬਹੁਤ ਜ਼ਿਆਦਾ। ਠੀਕ ਹੈ, ਚਲੋ ਸਾਰੀਆਂ ਚੀਜ਼ਾਂ ਛੱਡੋ। ਹੁਣ ਇਸ ਟਾਈਮ ਤੇ ਆਪਾਂ Group D, ਤਾਂ Group D ਦੇ ਪੇਪਰ ਦੇ ਲਈ ਕੀ ਕੀ ਪੜ੍ਹਨਾ ਹੈ, ਧਿਆਨ ਨਾਲ ਸਮਝ ਲਓ। ਆਪਾਂ ਨੇ Group D ਦੇ ਪੇਪਰ ਦੇ ਲਈ ਕੁਝ ਵੀ ਐਡਵਾਂਸ ਲੈਵਲ, ਹਾਈ ਲੈਵਲ ਨਹੀਂ ਪੜ੍ਹਨਾ। ਤਾਂ ਤੁਸੀਂ ਕਹੋਗੇ ਸਰ ਹੁਣ ਥੋੜੀ ਦੇਰ ਪਹਿਲਾਂ ਤਾਂ ਕੀ ਕਹਿ ਰਹੇ ਸੀ, ਹੁਣ ਕੀ ਕਹਿ ਰਹੇ? ਸਿੰਪਲ ਜੀ ਗੱਲ ਸਮਝੋ ਕਿ ਆਪਾਂ ਨੇ ਸਿਰਫ ਤੇ ਸਿਰਫ ਆਮ ਚੀਜ਼ਾਂ ਪੜ੍ਹਨੀਆਂ ਨੇ, ਖਾਸ ਚੀਜ਼ ਕੋਈ ਨਹੀਂ ਪੜ੍ਹਨੀ, ਕੋਈ ਵੀ ਖਾਸ ਚੀਜ਼ ਨਹੀਂ ਪੜ੍ਹਨੀ ਲਾਸਟ ਦਿਨਾਂ ਦੇ ਵਿੱਚ। ਜੇ ਮੈਂ ਕਹਾਂ, ਦੇਖੋ, ਜੇ ਮੈਂ ਕਹਾਂ ਮੈਥਸ, ਮੈਥਸ ਦੇ ਜਮਾਂ ਹੀ ਆਸਾਨ ਆਸਾਨ ਜੇ ਡੀਆਈ ਵਾਲੇ ਕੁਐਸਚਨਸ, ਆਸਾਨ ਆਸਾਨ ਜੇ ਰੇਸ਼ੀਓ ਪ੍ਰਪੋਰਸ਼ਨ ਵਾਲੇ ਕੁਐਸਚਨਸ, ਬਿਲਕੁਲ ਸਿੰਪਲ ਜੇ ਟਾਈਮ ਐਂਡ ਵਰਕ ਵਾਲੇ ਕੁਐਸਚਨਸ, ਬਿਲਕੁਲ ਸਿੰਪਲ ਹੀ ਸਪੀਡ ਡਿਸਟੈਂਸ ਟਾਈਮ ਵਾਲੇ ਕੁਐਸਚਨਸ ਕਹਿ ਸਕਦੇ ਹੋ, ਉਹ ਕਰ ਲਓ। ਜਾਂ ਫਿਰ ਜਿਹੜਾ ਹੈਗਾ ਥੋੜੇ ਬਹੁਤ ਬੇਸਿਕ ਜੇ ਕੁਐਸਚਨਸ ਪ੍ਰੋਫਿਟ ਲਾਸ ਵਾਲੇ ਵੀ ਕਰ ਸਕਦੇ ਹੋ। ਬਸ ਬਸ ਬਹੁਤ ਹੈ, ਬਹੁਤ ਹੈ। ਜਾਂ ਫਿਰ ਤੁਹਾਨੂੰ ਜਿਹੜਾ ਹੈਗਾ ਜਸਟ ਤੁਸੀਂ ਨਾ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਥੋੜੇ ਜਿਹੇ ਕੁਐਸਚਨਸ ਹੀ ਸੈਂਡ ਕਰ ਦਾਂਗੇ, ਕੁਐਸਚਨਸ ਹੀ ਸੈਂਡ ਕਰ ਦਾਂਗੇ, ਬਸ ਓਨੇ ਕੁਐਸਚਨਸ ਕਰ ਲਿਓ ਮੈਥ ਦੇ, ਵਿਦ ਸੋਲੂਸ਼ਨ we provide ਕਰ ਦਾਂਗੇ। ਠੀਕ ਹੈ, ਬਸ ਉਹ ਚੀਜ਼ ਕਰ ਲਿਓ। ਹੁਣ ਗੱਲ ਹੈਗੀ ਹੈ ਕਰੰਟ ਅਫੇਅਰਸ। ਤਾਂ ਕਰੰਟ ਅਫੇਅਰਸ ਤਾਂ ਮੈਂ ਸਿੰਪਲੀ ਕਹਾਂਗਾ ਕੋਈ ਕਾਸਟ ਨਹੀਂ ਹੈ ਜੀ, ਕੋਈ ਚਾਰਜਿਸ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਸਟ ਫਿਰ ਉਹੀ ਗੱਲ, ਮੈਸੇਜ ਕਰੋ, ਤੁਹਾਨੂੰ ਨਾਲ ਦੀ ਨਾਲ ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਦੀ ਫਾਈਲ ਮਿਲ ਜੂਗੀ। ਠੀਕ ਹੈ, ਤੁਸੀਂ ਜਿਹੜਾ ਹੈਗਾ Group D ਦੀ ਜੇ ਤਿਆਰੀ ਕਰ ਰਹੇ ਹੋ, ਨਾਲ ਕੰਡੀਸ਼ਨ ਹੈ, ਠੀਕ ਹੈ, ਤਾਂ ਤੁਹਾਨੂੰ ਇਹ ਫਾਈਲ ਮਿਲ ਜੂਗੀ, ਬਸ ਉਹ ਪੜ੍ਹ ਲਓ। ਕਰੰਟ ਅਫੇਅਰ ਵੈਸੇ ਹੀ ਹੋ ਗਿਆ, ਕਰੰਟ ਅਫੇਅਰ ਵੈਸੇ ਹੀ ਹੋ ਗਿਆ।
ਠੀਕ ਹੈ ਜੀ। ਚਲੋ, ਤਾਂ ਦੋ ਤਾਂ ਤੁਹਾਡੇ ਰੌਲੇ ਮੁੱਕੇ। ਹੁਣ ਹੈਗੀ ਆ ਅੰਗਰੇਜ਼ੀ ਵਾਲਾ ਰੌਲਾ। ਦੇਖੋ, ਇੰਗਲਿਸ਼ ਦੇ ਵਿੱਚ ਸਿੰਪਲੀ ਮੈਂ ਕਹਾਂਗਾ, ਧਿਆਨ ਨਾਲ ਸੁਣ ਲਓ, ਤੁਸੀਂ ਵੌਇਸ ਕਰ ਲਓ, ਨਰੇਸ਼ਨ ਕਰ ਲਓ, ਵੌਇਸ ਕਰ ਲਓ, ਨਰੇਸ਼ਨ ਕਰ ਲਓ, then basic simple basic ਵੀ ਨਾਉਨ ਕੀ ਹੁੰਦਾ, ਪ੍ਰੋਨਾਉਨ, ਟਾਈਪਸ ਨਹੀਂ, ਵੀ ਨਾਉਨ ਕੀ ਹੁੰਦਾ, ਪ੍ਰੋਨਾਉਨ ਕੀ ਹੁੰਦਾ, ਉਹ ਚੀਜ਼ਾਂ ਜਿਹਨੂੰ ਕਿ ਪਾਰਟਸ ਆਫ ਸਪੀਚ ਕਹਿ ਦਿੰਦੇ ਆ। ਬਸ ਖਤਮ ਇੰਗਲਿਸ਼, ਹੋਰ ਕੁਝ ਨਹੀਂ ਕਰਨਾ। ਹੁਣ ਗੱਲ ਹੈਗੀ ਆ ਪੰਜਾਬੀ ਦੀ। ਦੇਖੋ, ਆਹ ਦੋ ਚੀਜ਼ਾਂ ਨੇ ਜਿਹੜੀਆਂ ਮੈਂ ਕਹਾਂਗਾ ਬਹੁਤ ਤਸੱਲੀ ਨਾਲ ਕਰ ਲਓ, ਪੰਜਾਬੀ ਤੇ ਪੰਜਾਬ ਜੀਕੇ। ਇਹ ਤੁਸੀਂ medium level, high level, basic level, ਸਾਰੇ ਲੈਵਲ ਕਰੋ। ਪੰਜਾਬੀ ਤੇ ਪੰਜਾਬ ਜੀਕੇ ਬਹੁਤ ਜ਼ਿਆਦਾ ਤਸੱਲੀ ਨਾਲ ਪੜ੍ਹ ਲਓ। ਫਿਰ ਰਿਪੀਟ, ਪੰਜਾਬੀ ਤੇ ਪੰਜਾਬ ਜੀਕੇ ਬਹੁਤ ਜ਼ਿਆਦਾ ਤਸੱਲੀ ਨਾਲ ਪੜ੍ਹ ਲਓ, ਇਹਦੇ 'ਚ ਕੋਈ ਕਮੀ ਨਾ ਛੱਡਿਓ, ਠੀਕ ਹੈ। ਹੁਣ ਗੱਲ ਰਹੀ ਕੰਪਿਊਟਰ ਦੀ। ਕੰਪਿਊਟਰ ਤਾਂ ਸਿਰਫ ਤੇ ਸਿਰਫ ਤੇ ਸਿਰਫ ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਇਹ ਵਾਲੇ ਪੀ ਵਾਈ ਕਿਊ ਕਰ ਲਓ, ਬਸ ਇਹ ਵਾਲੇ ਪੀ ਵਾਈ ਕਿਊ ਕਰ ਲਓ, ਠੀਕ ਹੈ ਜੀ। ਹੁਣ ਗੱਲ ਰਹੀ ਜੀ ਐਸ ਦੀ। ਮੰਨ ਲਓ ਪੋਲਿਟੀ ਹੈ, ਹਿਸਟਰੀ ਹੈ, ਜੀਓਗ੍ਰਾਫੀ ਹੈ, ਸਟੈਟਿਕ ਜੀਕੇ ਹੈ, ਮਿਸਲੇਨੀਅਸ ਜੀਕੇ ਕਹਿ ਦਿੰਦੇ ਆ, ਇਨਵਾਇਰਨਮੈਂਟ ਹੈ, ਇਕਨੋਮਿਕਸ ਹੈ, ਸਾਇੰਸ ਹੈ। ਹੁਣ ਇਹ ਜਿਹੇ ਵੀ ਸਬਜੈਕਟਸ ਕਰਨੇ ਪੈਣਗੇ? ਨਹੀਂ, ਕਰਨੇ ਹੀ ਨਹੀਂ। ਸਿਰਫ ਤੇ ਸਿਰਫ ਬਹੁਤ ਹੀ ਜ਼ੀਰੋ ਲੈਵਲ ਵਾਲੇ ਜ਼ੀਰੋ ਲੈਵਲ ਵਾਲੇ ਕੁਐਸਚਨਸ ਵੀ ਫੋਰਟੀ ਸੈਕਿੰਡ ਅਮੈਂਡਮੈਂਟ ਦੇ ਵਿੱਚ ਕਿਹੜੇ ਵਰਡਸ ਇੰਕਲੂਡ ਕੀਤੇ ਗਏ ਸੀ, ਠੀਕ ਹੈ। ਜਾਂ ਫਿਰ ਇਹ ਕਹਿ ਲਓ ਵੀ ਥੋੜੇ ਜਿਹੇ ਕੁਐਸਚਨਸ ਜਿਹੜੇ ਕੁਝ ਪੇਪਰਾਂ ਦੇ ਵਿੱਚ ਰੀਸੈਂਟ ਆਏ ਹੋਏ ਨੇ, ਉਹ ਕਰ ਲਓ ਬਸ, ਠੀਕ ਹੈ। ਹੁਣ ਇਹਦੇ ਦੋ ਹੱਲ ਨੇ। ਇੱਕ ਤਾਂ ਹੱਲ ਤੁਹਾਨੂੰ ਦੱਸਤਾ ਵੀ ਕੰਟੈਕਟ ਨੰਬਰ ਤੇ ਕੰਟੈਕਟ ਕਰੋ। ਇੱਕ ਹੈਗਾ ਜਸਟ ਤੁਸੀਂ ਇਹ ਕਹਿ ਲਓ ਵੀ ਮੈਨੂੰ ਲੱਗਦਾ ਅਬਾਊਟ ਆਪਾਂ ਦੇਖ ਹੀ ਲੈਂਦੇ ਹਾਂ ਟ੍ਰਿਪਲ ਟੂ, ਬਸ ਜਸਟ ਤੁਸੀਂ ਜਿਹੜਾ ਹੈਗਾ ਇੰਨਾ ਕੁ ਜੇ ਪੇ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਜਾ ਕੇ, ਇਹ ਇੱਕ ਗੈਸ ਪੇਪਰ ਹੈ, ਮਤਲਬ ਕਹਿੰਦੇ ਨੇ ਨਾ ਲਾਸਟ ਦੇ ਵਿੱਚ ਆਪਾਂ ਕੀ ਪੜ੍ਹ ਕੇ ਚਲੇ ਜਾਈਏ ਕਿ ਆਪਣਾ ਮੈਕਸਿਮਮ ਕੁਐਸਚਨ ਜਿਹੜੇ ਹੈਗੇ ਉਸ ਚੋਂ ਆ ਜਾਣ। ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਵੱਧ ਤੋਂ ਵੱਧ ਕਵਰੇਜ ਹੈਗੀ ਹੈ। ਤੁਸੀਂ ਇਹਨੂੰ ਜਿਹੜਾ ਹੈਗਾ ਇੱਕ ਵਾਰ ਤਸੱਲੀ ਨਾਲ ਕਰ ਲਓ, ਇਹਦਾ ਜਿਹੜਾ ਹੈਗਾ ਤੁਹਾਨੂੰ ਸਭ ਕੁਝ ਹੀ ਮਿਲ ਜੂਗਾ। ਇਹ ਪਰ ਲਾਸਟ ਹੈ, ਮਤਲਬ ਉਹ ਵੀ ਕਰ ਲਓ, ਇਹ ਵੀ ਕਰ ਲਓ, ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਤੁਹਾਨੂੰ ਚੀਜ਼ ਦੱਸਤੀ। ਬਹੁਤ ਸੋਰਸਿਸ ਤੋਂ, ਬਹੁਤ ਕੋਰਸਿਸ ਤੋਂ ਬਹੁਤ ਕੁਝ ਤੁਸੀਂ ਕਰ ਚੁੱਕੇ ਹੋ। ਹੁਣ ਬਸ ਜਿਹੜਾ ਹੈਗਾ ਆਹ ਸਾਰੀਆਂ ਚੀਜ਼ਾਂ ਕਰਕੇ ਆਪਣਾ ਇੱਕ ਫਾਈਨਲ ਟੱਚ ਦੇ ਦਿਓ, ਤਾਂ ਤੁਹਾਡੀ ਜਿਹੜੀ ਤਿਆਰੀ ਹੈ ਉਹ ਸੰਪੰਨ, ਖਤਮ। ਬਸ ਜ਼ਿਆਦਾ ਕੁਝ ਕਰਨ ਦੀ ਕੋਸ਼ਿਸ਼ ਨਾ ਕਰਿਓ, ਜ਼ਿਆਦਾ ਵੱਡੇ ਵੱਡੇ ਕੁਐਸਚਨਸ, ਡਿਫਿਕਲਟ ਕੁਐਸਚਨਸ ਕਰਨ ਦੀ ਕੋਸ਼ਿਸ਼ ਨਾ ਕਰਿਓ, ਠੀਕ ਹੈ। ਹੁਣ ਇੱਕ ਚੀਜ਼ ਹੋਰ ਹੈ, ਇੱਕ ਰੌਲਾ ਹੈਗਾ ਪੀ ਵਾਈ ਕਿਊ ਦਾ। ਦੇਖੋ, ਇਹ ਮੈਂ ਤੁਹਾਨੂੰ ਸਿੰਪਲੀ ਕਹਾਂਗਾ ਦੋ ਹਜ਼ਾਰ ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਚਾਹੇ ਪੇਪਰ ਜੀ ਐਨ ਡੀ ਨੇ ਲਿੱਤੇ ਨੇ, ਚਾਹੇ ਪੇਪਰ ਨੀਟਰ ਨੇ ਲਿੱਤੇ ਨੇ, ਚਾਹੇ ਪੇਪਰ ਨਾਈਲੈਟ ਨੇ ਲਿੱਤੇ ਨੇ, ਚਾਹੇ ਪੇਪਰ ਕਿਸੇ ਹੋਰ ਏਜੰਸੀ ਨੇ ਲਿੱਤੇ ਨੇ, ਐਟਲੀਸਟ ਇੰਨੇ ਕੁ ਪੀ ਵਾਈ ਕਿਊ ਜ਼ਰੂਰ ਕਰ ਲਿਓ। ਜੇ ਇਹ ਨਹੀਂ ਪਤਾ ਕਿੱਥੋਂ ਕਰਨੇ ਆ, ਤਾਂ ਉਹਦਾ ਹੱਲ ਹੈਗਾ, ਬਹੁਤ ਹੀ ਵਧੀਆ ਹੱਲ, ਜਿਹੜਾ ਕਿ ਤੁਹਾਨੂੰ ਆਉਣ ਵਾਲੇ ਪੇਪਰਾਂ 'ਚ ਵੀ ਕੰਮ ਆਏਗਾ, ਠੀਕ ਹੈ, ਆਉਣ ਵਾਲੇ ਪੇਪਰਾਂ ਦੇ ਵਿੱਚ ਵੀ ਕੰਮ ਆਏਗਾ। ਉਹ ਕੀ ਹੈਗਾ? ਉਹ ਹੈਗਾ ਜੀ ਆਹ ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਪਾਰਟਿਕੂਲਰਲੀ ਜੇ ਇਹਦੇ ਤੇ ਜਾਓਗੇ, ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ Sandhir Study Solution, ਤਾਂ ਇਹਦੇ ਵਿੱਚ ਜੇ ਤੁਸੀਂ ਜਾਓਗੇ ਤਾਂ ਇਹਦੇ ਵਿੱਚੋਂ ਸਿਰਫ ਤੇ ਸਿਰਫ ਤੁਸੀਂ ਕਿਹੜੇ ਕਰਨੇ ਨੇ, ਆਹ ਵਾਲੇ, ਜਿਵੇਂ ਆਹ ਬਸ ਨੀਟਰ ਨਾਈਲੇਟ, ਤਾਂ ਆਹ P triple S B P Y Q, ਬਸ ਇਹਦੀਆਂ ਵੀ ਪੀ ਡੀ ਐਫ ਕਰ ਲਿਓ, ਜਿੱਥੋਂ ਕੁਝ ਨਹੀਂ ਸਮਝ ਆਇਆ ਉਹਨੇ ਇੱਕ ਪਾਰਟ ਦੀ ਵੀਡੀਓ ਸੁਣ ਲਿਓ, ਠੀਕ ਹੈ। ਤਾਂ ਸੈਂਦਾ ਸੈਂਦਾ ਕਰੋ, ਉੱਪਰੋਂ ਉੱਪਰੋਂ ਕਰ ਲਓ, ਬਹੁਤ ਜ਼ਿਆਦਾ ਡਿਟੇਲਸ ਕੁਛ ਨਾ ਕਰੋ, ਠੀਕ ਹੈ ਜੀ। ਇੰਨੀ ਕੁ ਸਿੰਪਲ ਜੀ ਆਪਣੀ ਸਟ੍ਰੈਟਜੀ ਰੱਖੋ। ਜੇ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਸਿੰਪਲ ਚੀਜ਼ਾਂ ਵੀ ਪੇਪਰ 'ਚ ਜਾ ਕੇ ਗਲਤ ਹੋ ਜਾਣਗੀਆਂ। ਆਮ ਚੀਜ਼ਾਂ ਪੜ੍ਹ ਕੇ ਚਲੇ ਜਾਓ, ਇੰਨਾ ਕੁ ਪੜ੍ਹ ਕੇ ਚਲੇ ਜਾਓ, ਪੋਸਟਾਂ ਬਹੁਤ ਨੇ, ਹੋ ਜਾਊਗਾ, ਗੱਲ ਬਣ ਜੂਗੀ। ਚਾਹੇ ਤੁਸੀਂ ਬਹੁਤ ਸੋਰਸਿਸ ਤੋਂ ਬਹੁਤ ਡਿਟੇਲ 'ਚ ਐਂਸ਼ੀਅੰਟ ਹਿਸਟਰੀ ਪੜ੍ਹੀ ਹੋਈ ਹੈ, ਮਿਡੀਵਲ ਹਿਸਟਰੀ ਕਰੀ ਹੋਈ ਹੈ, ਮਾਡਰਨ ਪੋਲਿਟੀ ਕਹਿ ਸਕਦੇ ਹੋ, ਪੋਲਿਟੀ ਕਹਿ ਸਕਦੇ ਹੋ, ਮਾਡਰਨ ਹਿਸਟਰੀ ਕਹਿ ਸਕਦੇ ਹੋ, ਚਾਹੇ ਸਾਰੇ ਸਬਜੈਕਟ ਪੜ੍ਹੇ ਹੋਏ ਹੁਣ ਨਹੀਂ ਪੜ੍ਹਦੇ। ਇੰਨੀ ਕੁ ਗੱਲ ਜੇ ਤੁਸੀਂ ਸਮਝ ਜਾਓਗੇ, ਪੇਪਰ ਤੁਹਾਡਾ ਵਧੀਆ ਰਿਜ਼ਲਟ ਆ ਜਾਊਗਾ, ਜੌਬ ਮਿਲ ਜਾਏਗੀ। ਸਿੰਪਲ ਜੀ ਚੀਜ਼ ਹੈ। ਜੇ ਜ਼ਿਆਦਾ ਕੁਝ ਕਰਨ ਜਾਓਗੇ ਫਿਰ ਕਹੋਗੇ ਆ ਕੇ ਓਹੋ ਮੈਂ ਤਾਂ ਇੰਨਾ ਕੁਝ ਪੜ੍ਹ ਕੇ ਚਲੇ ਗਿਆ, ਮੈਂ ਤਾਂ ਆਹ ਕਰਕੇ ਚਲੇ ਗਿਆ, ਪੇਪਰ ਤਾਂ ਲੈ ਇਹ ਆ ਗਿਆ ਸਿੰਪਲ, ਤਾਂ ਫਿਰ ਉਹ ਗੱਲਾਂ ਸੁਣਨ ਨੂੰ ਮਿਲਣਗੀਆਂ ਤੁਹਾਨੂੰ ਆਪਣੇ ਆਪ ਤੋਂ, ਠੀਕ ਹੈ ਜੀ। ਤਾਂ ਮੈਂ ਉਮੀਦ ਕਰਦਾ ਕਿ Group D ਵਾਸਤੇ, ਪਾਰਟਿਕੂਲਰਲੀ Group D ਵਾਸਤੇ ਜਿਹੜਾ ਕਿ ਪੇਪਰ ਬਹੁਤ ਹੀ ਜਲਦੀ ਹੋਣ ਜਾ ਰਿਹਾ, ਤਾਂ ਉਹਦੇ ਤੁਸੀਂ ਹੁਣ ਕੋਈ ਚਿੰਤਾ ਨਹੀਂ ਕਰੋਗੇ, ਆਪਣਾ ਲੈਵਲ ਬਹੁਤ ਵਧਾ ਕੇ ਨਹੀਂ ਜਾਓਗੇ। ਮੈਂ ਫੇਰ ਰਿਪੀਟ ਕਰ ਰਿਹਾ, ਸਟਾਰਟਿੰਗ ਮੈਂ ਕੁਛ ਹੋਰ ਕਿਹਾ, ਹੁਣ ਕੁਛ ਹੋਰ ਕਿਹਾ, ਕੋਈ ਰੀਜ਼ਨ ਹੈ ਕਹਿਣ ਦਾ। ਤਾਂ ਇਹਦੇ ਵਿੱਚ ਆਪਾਂ ਉਹ ਨਹੀਂ ਕਹਾਂਗੇ ਵੀ be prepared for the worst, ਉਹ ਐਕਸਾਈਜ਼ ਇੰਸਪੈਕਟਰ ਦੇ ਵਿੱਚ ਕਹਿੰਦੇ ਆ ਜੀ, ਇੱਥੇ ਨਹੀਂ ਆਪਾਂ ਉਹ ਕਹਿਣਾ, ਇੱਥੇ ਤਾਂ ਬਸ ਜਿੰਨਾ ਗਾਣਾ ਉਹਦੇ ਲਈ ਪ੍ਰੀਪੇਅਰ ਹੋ ਕੇ ਜਾਓ, ਬਹੁਤ ਹੈ, ਗੱਲ ਬਣ ਜਾਏਗੀ, ਬਣ ਜਾਏਗੀ। ਕੋਈ ਪੇਪਰ 'ਚ ਬੇਸਿਕ ਗਲਤੀ ਨਾ ਕਰਿਓ ਜੀ, ਵੈਸੀ ਗੱਲ ਬਣ ਜਾਏਗੀ।
ਠੀਕ ਹੈ ਨਾ? ਬਹੁਤ ਔਖੇ ਕੁਐਸਚਨ ਜੇ ਚਾਰ ਪੰਜ ਆ ਵੀ ਗਏ, ਛੱਡ ਹੀ ਆਇਓ, ਕਰਿਓ ਹੀ ਨਾ। ਦਸ ਆ ਗਏ, ਦਸ ਹੀ ਛੱਡ ਆਇਓ, ਸੌ ਚੋਂ ਨੱਬੇ ਦੋਨਾਂ ਕੱਟ ਆਫ ਜਾਏਗੀ। ਹਾਂ, math, reasoning basic easy easy question ਜ਼ਰੂਰ ਕਰ ਲਿਓ, ਐ ਨਾ ਹੋਵੇ ਉੱਥੇ ਪਲੱਸ ਮਾਈਨਸ ਹੀ ਗਲਤ ਕਰ ਦੋ, ਇਹੋ ਜਿਹੀ ਗਲਤੀ ਨਾ ਕਰਿਆ ਆਇਓ, ਠੀਕ ਹੈ? ਤਾਂ ਇਹਦੇ ਵਿੱਚ ਜਿਹੜਾ ਹੈਗਾ, ਜੇ ਮੈਥ ਰੀਜ਼ਨਿੰਗ ਦਾ ਰੌਲਾ ਤਾਂ ਉਹ ਫਿਰ ਉਹ ਦਾ ਮਾਸਟਰ ਕੋਰਸ ਦੇ ਵਿੱਚ ਹੀ ਹੈ, ਫਿਰ ਤਾਂ ਉੱਥੇ ਹੀ ਕੰਪਲੀਟ ਹੋਏਗਾ। ਬਾਕੀ ਐਕਸਾਈਜ਼ ਇੰਸਪੈਕਟਰ ਦੇ ਲਈ ਪਾਰਟਿਕੂਲਰ ਉਹ ਤਰੀਕਾ ਅਲੱਗ ਹੈ, ਪਟਵਾਰੀ ਵਰਗੇ ਪੇਪਰਾਂ ਲਈ ਤਰੀਕਾ ਅਲੱਗ ਹੈ, ਡੀ ਵਾਸਤੇ ਅਲੱਗ ਹੈ। ਕੋਰਸ ਸੇਮ ਹੈ, ਦਾ ਮਾਸਟਰ ਕੋਰਸ। ਦੇਖੋ, ਜੇ ਤਾਂ ਤੁਸੀਂ ਆਉਣ ਵਾਲੇ ਟਾਈਮ ਤੇ, ਮੈਂ ਵਾਰ-ਵਾਰ ਸੇਮ ਚੀਜ਼ ਕਹਿ ਰਿਹਾ ਜੀ, ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਆਉਣ ਵਾਲੇ ਟਾਈਮ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਕੋਈ ਵੀ ਜੌਬ ਲੈਣਾ ਚਾਹੁੰਦੇ ਹੋ, ਠੀਕ ਹੈ, ਚਾਹੇ ਜਿੰਨੇ ਮਰਜ਼ੀ ਸੋਰਸਿਸ ਕਰ ਚੁੱਕੇ ਹੋ, ਜਿੰਨੇ ਮਰਜ਼ੀ ਕੋਰਸਿਸ ਤੋਂ ਪੜ੍ਹ ਚੁੱਕੇ ਹੋ, ਆਫਲਾਈਨ ਬੈਚਿਸ ਲਾ ਚੁੱਕੇ ਹੋ, ਤਾਂ ਇੱਕ ਲਾਸਟ ਜਿਹੜਾ ਹੈਗਾ ਤੁਸੀਂ ਦਾ ਮਾਸਟਰ ਕੋਰਸ ਇੱਕ ਵਾਰ ਤੁਸੀਂ ਇਹ ਚੀਜ਼ ਕਰਕੇ ਦੇਖੋ, ਇਹਦੇ ਵਿੱਚ ਤੁਹਾਨੂੰ ਬਹੁਤ ਕੁਝ ਮਿਲੇਗਾ। ਕੀ ਕੀ ਮਿਲੇਗਾ, ਉਹ ਆਪਾਂ ਦੇਖ ਲੈਂਦੇ। ਹੁਣ ਹੈਗਾ ਵੀ ਜੇ Sandhir'z Institute Patiala ਦੇ ਨਾਲ ਜੁੜ ਕੇ ਤੁਸੀਂ ਆਪਣੇ ਲਾਸਟ ਐਫਰਟਸ ਲਗਾਉਣਾ ਚਾਹੁੰਦੇ ਹੋ ਵੀ ਹਾਂ ਵੀ ਲਾਸਟ ਚਾਂਸ ਹੈ, ਇਸ ਵਾਰ ਮੈਂ ਕੋਈ ਗਲਤੀ ਨਹੀਂ ਕਰਾਂਗਾ, ਇਸ ਵਾਰ ਮੈਂ ਇਹਨਾਂ ਤੇ ਛੱਡ ਦਿੰਦਾ ਵੀ ਬਸ ਹੁਣ ਜਿਵੇਂ ਜਿਵੇਂ ਇਹ ਕਹਿਣਗੇ ਉਵੇਂ ਉਵੇਂ ਮੈਂ ਕਰਾਂਗਾ, ਜੇ ਉਹ ਟਰਸਟ ਨਾਲ ਚੱਲਣਾ ਚਾਹੁੰਦੇ ਹੋ ਤਾਂ ਅਗਲੀ ਜਿਹੜਾ ਹੈਗਾ ਵੀਡੀਓ ਦਾ ਪਾਰਟ ਉਹ ਤੁਸੀਂ ਸੁਣ ਸਕਦੇ ਹੋ। ਧਿਆਨ ਨਾਲ ਸਮਝੋ ਵੀ ਇਹਦੇ ਵਿੱਚ ਹੈ ਕੀ ਕੀ। ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ ਹੈਗਾ ਹਰ ਚੀਜ਼ ਕਵਰ ਕਰਦਾ ਹੈ। ਹਰ ਚੀਜ਼ ਕਵਰ ਕਰਨ ਦਾ ਮਤਲਬ ਕੀ ਕੀ ਹੈਗਾ ਕਿ ਇਹਦੇ ਵਿੱਚ ਨੋ ਡਾਊਟ ਕੰਟੈਂਟ ਵੀ ਹੈ, ਪੀ ਵਾਈ ਕਿਊ ਵੀ ਨੇ, ਟੈਸਟ ਵੀ ਹੈਗੇ ਨੇ, ਪ੍ਰੈਕਟਿਸ ਕੁਐਸਚਨਸ ਵੀ ਹੈਗੇ ਨੇ, ਵਨ ਲਾਈਨਰ ਡਾਟਾ ਵੀ ਹੈਗਾ, ਵੀਡੀਓਜ਼ ਵੀ ਹੈਗੇ ਨੇ, ਪੀ ਵਾਈ ਕਿਊ ਨੂੰ ਕਨਸੈਪਟ ਵੀ ਸਮਝਾਇਆ ਹੋਇਆ, ਪੀ ਵਾਈ ਕਿਊ ਮਾਰਕ ਕਰਕੇ ਵੀ ਦਿੱਤਾ ਹੋਇਆ, ਅਨਮਾਰਕ ਵੀ, ਮਤਲਬ ਜੇ ਤੁਸੀਂ ਪੀ ਵਾਈ ਕਿਊ ਦੀ ਟੈਸਟਿੰਗ ਕਰਨਾ ਚਾਹੁੰਦੇ ਹੋ ਸੈਕਸ਼ਨਲ ਤਾਂ ਉਹ ਵੀ ਦਿੱਤੀ ਹੋਈ ਹੈ। ਤਾਂ ਹਰ ਚੀਜ਼ ਇਹਦੇ ਵਿੱਚ ਜਿਹੜਾ ਹੈਗਾ ਅਵੇਲੇਬਲ ਹੈਗੀ ਹੈ। ਤੁਸੀਂ ਪਾਰਟਿਕੂਲਰਲੀ ਮੰਨ ਲਓ, ਦੇਖੋ ਮੈਂ ਤੁਹਾਨੂੰ ਦੱਸਦਾ, ਤਾਂ ਇੱਥੇ ਤੁਸੀਂ ਜਿਹੜਾ ਹੈਗਾ ਇਹਦੀਆਂ ਡੈਮੋ ਦੇਖ ਲਿਓ, ਟਾਈਮ ਮੈਨੇਜਮੈਂਟ ਫਾਰਮੂਲਾ ਪੜ੍ਹ ਲਿਓ, ਗਾਈਡੈਂਸ ਕਮ ਸਪੋਰਟਸ ਮੈਂਟਰਸ਼ਿਪ, ਤਾਂ ਇਹਦੇ ਵਿੱਚ ਮੈਂਟਰਸ਼ਿਪ ਵੀ ਰਹੇਗੀ। ਜਿਸ ਤਰ੍ਹਾਂ ਹੀ ਕੋਈ ਸਟੂਡੈਂਟ ਸਾਡੇ ਜਿਹੜਾ ਹੈਗਾ ਇਸ ਕੋਰਸ 'ਚ ਐਨਰੋਲ ਹੁੰਦਾ ਤਾਂ ਉਹ ਪ੍ਰੋਪਰ ਇੱਕ ਕਾਲ ਹੋਏਗੀ, ਡਿਸਕਸ਼ਨ ਹੋਏਗੀ, ਤੁਹਾਡੇ ਬਾਰੇ ਪਤਾ ਲਗਾਇਆ ਜਾਏਗਾ ਵੀ ਤੁਸੀਂ ਕਿੱਥੋਂ ਕਿੱਥੋਂ ਕੀ ਕੀ ਕਰ ਚੁੱਕੇ ਹੋ, ਕਿਹੜੇ ਕਿਹੜੇ ਪੇਪਰ ਦੇ ਚੁੱਕੇ ਹੋ, ਕੀ ਕੀ ਪ੍ਰੋਬਲਮਸ ਆਈਆਂ ਨੇ, ਉਹ ਪ੍ਰੋਪਰਲੀ ਡਿਸਕਸ ਹੋਏਗਾ। ਤੁਹਾਡਾ ਇੱਕ ਸ਼ਡਿਊਲ ਬਣੇਗਾ, ਵੀਕਲੀ ਸ਼ਡਿਊਲ ਹੁੰਦਾ, ਡੇਲੀ ਸ਼ਡਿਊਲ ਹੁੰਦਾ, ਮੰਥਲੀ, ਤੁਹਾਨੂੰ ਪ੍ਰੋਪਰ ਗਾਈਡੈਂਸ ਅਸਿਸਟੈਂਸ ਮਿਲੇਗੀ। ਟਿਲ ਲਾਸਟ ਅਸੀਂ ਤੁਹਾਡੇ ਨਾਲ ਰਹਾਂਗੇ। ਆਬਵੀਅਸਲੀ ਅਸੀਂ ਇਹ ਨਹੀਂ ਚਾਹੁੰਦੇ ਵੀ ਤੁਸੀਂ ਜਸਟ ਸਾਡਾ ਕੋਰਸ ਲਓ ਤੇ ਖਤਮ। ਸਾਡੀ ਸਿਰਫ ਇੱਕ ਰਿਕੁਆਇਰਮੈਂਟ ਹੈ ਜਾਂ ਕਹਿ ਲਓ ਇੱਛਾ ਹੈ, ਡਿਜ਼ਾਇਰ ਹੈ, ਉਹ ਇਹੀ ਹੈ ਕਿ ਮੈਕਸਿਮਮ ਸਟੂਡੈਂਟਸ ਜਿਹੜੇ ਹੈਗੇ ਨੇ ਐਕਸਾਈਜ਼ ਇੰਸਪੈਕਟਰ ਦੇ ਵਿੱਚ ਉਸੇ ਤਰ੍ਹਾਂ ਕੁਆਲੀਫਾਈ ਹੋਣ, ਸਾਡਾ ਮੈਕਸਿਮਮ ਸਿਲੈਕਸ਼ਨ ਰੇਟ ਰਹੇ ਜਿਸ ਤਰ੍ਹਾਂ ਕਿ ਸਾਡਾ ਪਟਵਾਰੀ ਦੇ ਵਿੱਚ ਰਹਿ ਚੁੱਕਿਆ, ਜਾਂ ਫਿਰ ਪੀ ਟ੍ਰਿਪਲ ਐਸ ਬੀ ਕਲੈਰੀਕਲ ਦੇ ਪੇਪਰ ਸੀਗਾ ਵੀ ਤਿੰਨ ਸੌ ਪਲੱਸ ਸਿਲੈਕਸ਼ਨ ਸੀ, ਪਟਵਾਰੀ ਦੇ ਵਿੱਚ ਤੀਹ ਪਲੱਸ ਸਿਲੈਕਸ਼ਨ ਸੀਗੀਆਂ। ਤਾਂ ਨੋ ਡਾਊਟ ਐਕਸਾਈਜ਼ ਇੰਸਪੈਕਟਰ ਦੇ ਵਿੱਚ ਵੀ ਕਾਫੀ ਸਿਲੈਕਸ਼ਨਸ ਨੇ, ਪਰ ਉਹ ਰਿਕਾਰਡ ਨਹੀਂ ਹੈ। ਤਾਂ ਇਸ ਵਾਰ ਸਾਡੀ ਵੀ ਇੱਛਾ ਹੈਗੀ ਹੈ, ਤਾਂ ਅਸੀਂ ਆਪਣੇ ਵੱਲੋਂ ਆਪਣੇ ਬੈਸਟ ਐਫਰਟਸ ਦੇਣ ਨੂੰ ਤਿਆਰ ਹਾਂ। ਬੱਚੇ ਨਾਲ ਚਾਹੇ ਅੱਧਾ ਘੰਟਾ ਫੋਨ ਤੇ ਗੱਲ ਕਰਨੀ ਹੈ, ਚਾਹੇ ਪੰਤਾਲੀ ਮਿੰਟ ਕਰਨੀ ਹੈ, ਚਾਹੇ ਡੇਲੀ ਕਰਨੀ ਹੈ, ਅਸੀਂ ਤਿਆਰ। ਤੁਸੀਂ ਰੋਜ਼ ਸਾਡੇ ਤੋਂ ਡਾਊਟਸ ਲਓ, ਉਰੇ ਆ ਕੇ ਡਾਊਟਸ ਲਓ, ਤਾਂ ਪ੍ਰੋਪਰ ਗਾਈਡੈਂਸ ਅਸਿਸਟੈਂਸ ਦੇਣ ਲਈ ਤਿਆਰ ਹਾਂ। ਹਾਂ, ਉਦੋਂ ਤੱਕ ਜਦ ਤੱਕ ਬੱਚਾ ਵੀ ਐਫਰਟਸ ਲਗਾ ਰਿਹਾ। ਜੇ ਸਟੂਡੈਂਟ ਹੀ ਐਫਰਟਸ ਲਾਣੇ ਬੰਦ ਕਰੇਗਾ ਫਿਰ ਤਾਂ ਨੈਚੁਰਲ ਹੈ ਜੀ ਅਸੀਂ ਨਹੀਂ ਲਾ ਪਾਵਾਂਗੇ। ਅਸੀਂ ਹੁਣ ਤੁਹਾਨੂੰ ਸ਼ਡਿਊਲ ਦੇ ਰਹੇ ਹਾਂ, ਤੁਸੀਂ ਕਰ ਹੀ ਨਹੀਂ ਰਹੇ, ਤਾਂ ਨੈਕਸਟ ਸ਼ਡਿਊਲ ਕਿਵੇਂ ਦੇ ਦਾਂਗੇ?
ਉਦੋਂ ਹੀ ਦੇ ਪਾਵਾਂਗੇ ਜਦੋਂ ਪਹਿਲਾ ਸ਼ਡਿਊਲ ਕੰਪਲੀਟ ਹੋਏਗਾ। ਤਾਂ ਪ੍ਰੋਪਰ ਗਾਈਡੈਂਸ, ਅਸਿਸਟੈਂਸ ਰਹੇਗੀ, ਮੈਂਟਰਸ਼ਿਪ ਰਹੇਗੀ, ਚੌਵੀ ਬਾਈ ਸੱਤ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਜੇ ਤੁਸੀਂ ਮੰਨ ਲਓ ਵੀ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਵੀ ਰਿਪਲਾਈ ਤੁਹਾਨੂੰ ਆਏਗਾ, ਜੇ ਕੋਈ ਕੁਐਰੀ ਹੈਗੀ ਹੈ ਤਾਂ ਉਸ ਟਾਈਮ ਤੇ ਵੀ ਜਿਹੜੇ ਮੈਂਟਰਸ ਪੋਸੀਬਲ ਹੁੰਦੇ ਨੇ, ਉਹ ਰਿਪਲਾਈ ਕਰ ਦਿੰਦੇ ਨੇ, ਠੀਕ ਹੈ ਜੀ। ਤਾਂ ਜਿੱਥੇ ਜਿੱਥੇ ਜੋ ਕਿਉਂਕਿ ਕਿਉਂਕਿ ਬੱਚਾ ਇੱਕ ਪੜ੍ਹ ਰਿਹਾ ਹੁੰਦਾ, ਰਿਦਮ 'ਚ ਕੁਐਸਚਨਸ ਕਰ ਰਿਹਾ ਹੁੰਦਾ, ਨਹੀਂ ਸਮਝ ਆ ਰਿਹਾ ਹੁੰਦਾ, ਫਿਰ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ, ਉੱਤੇ ਟਾਈਮ ਜਾਂਦਾ, ਤਾਂ ਡਾਇਰੈਕਟ ਤੁਸੀਂ ਸਾਨੂੰ ਭੇਜੋ, ਰਿਵਰਟ ਆਏਗਾ ਐਜ਼ ਸੂਨ ਐਜ਼ ਪੋਸੀਬਲ। ਹੁਣ ਇਹਦੇ ਵਿੱਚ ਪਾਰਟਿਕੂਲਰਲੀ ਜਿਵੇਂ ਇਹ ਚੀਜ਼ ਹੈਗੀ ਆ, ਤਾਂ ਇਹ ਬਹੁਤ ਜ਼ਿਆਦਾ ਅਪਡੇਟ ਹੋ ਚੁੱਕੇ ਨੇ ਤੇ ਅੱਗੇ ਵੀ ਜਿਹੜਾ ਹੈਗਾ ਬਹੁਤ ਅਪਡੇਟ ਹੋ ਜਾਣਗੇ। ਤਾਂ ਪ੍ਰੋਪਰਲੀ ਹਰ ਤਰ੍ਹਾਂ ਦੇ ਪੀਵਾਈਕਿਊ ਨੇ। ਮੈਂ ਸਿੰਪਲੀ ਇਹੀ ਕਹਾਂਗਾ ਵੀ ਤੁਸੀਂ ਜੇ ਸਾਰੇ ਪੀਵਾਈਕਿਊ ਕਰ ਲੈਂਦੇ ਹੋ, ਫਿਰ ਤੁਹਾਨੂੰ ਉਹ ਡਾਊਟ ਨਹੀਂ ਰਹੇਗਾ। ਜਿਵੇਂ ਬੱਚੇ ਕਹਿੰਦੇ ਨੇ, ਯਾਰ ਮੈਂ ਪੀਵਾਈਕਿਊ ਕਰ ਵੀ ਲਏ ਤੇ ਮੈਨੂੰ ਸਮਝ ਵੀ ਨਹੀਂ ਆਇਆ ਵੀ ਮੇਰੇ ਸਾਰੇ ਹੋ ਗਏ ਕਿ ਨਹੀਂ, ਕਿਹੜੇ ਕਿਹੜੇ ਸੋਰਸ ਤੋਂ ਮੈਂ ਪੀਵਾਈਕਿਊ ਕਰਾਂ, ਵੀ ਮੇਰੀ ਆਹ ਬੁੱਕ ਤਾਂ ਹੋ ਗਈ, ਚਲ ਹੁਣ ਆਹ ਬੁੱਕ ਕਰ ਲੈਂਦੇ ਹਾਂ। ਫਿਰ ਇਹ ਬੁੱਕ 'ਚ ਇਹ ਬੁੱਕ ਵਾਲੇ ਵੀ ਕਾਫੀ ਨੇ, ਰਿਪੀਟ ਹੋ ਰਹੇ ਨੇ, ਇੰਨੇ ਮੇਰੇ ਤੋਂ ਹੋ ਜਾਣਗੇ। ਮਤਲਬ ਕਾਫੀ ਡਾਊਟਸ ਨੇ, ਬੱਚਿਆਂ ਨੂੰ ਇਹੀ ਨਹੀਂ ਸਮਝ ਆ ਰਿਹਾ ਵੀ ਪੀਵਾਈਕਿਊ ਕਿੱਥੋਂ ਕਰੀਏ ਤੇ ਕਿਵੇਂ ਕਰੀਏ। ਤਾਂ ਉਹ ਤੁਹਾਡਾ ਸਾਰੇ ਦੇ ਸਾਰੇ ਦੇ ਕੁਐਸਚਨਸ ਦਾ ਆਨਸਰ ਹੈ, ਉਹ ਇੱਥੇ ਰਹੇਗਾ। ਨੋ ਡਾਊਟ ਇਹ ਹਲੇ ਹੋਰ ਵੀ ਅਪਡੇਟ ਹੋਣਗੇ ਕਾਫੀ ਜ਼ਿਆਦਾ। ਤਾਂ ਇਹਦੇ ਵਿੱਚ ਹਰ ਤਰ੍ਹਾਂ ਦੀ ਤੁਹਾਨੂੰ ਪੀਡੀਐਫ ਮਿਲੇਗੀ। ਪੀਡੀਐਫ ਮਤਲਬ ਜਿਵੇਂ ਤੁਹਾਨੂੰ ਦੱਸਿਆ, ਮਾਰਕ, ਅਨਮਾਰਕ ਸਭ ਕੁਝ ਮਿਲੇਗਾ। ਉਸ ਤੋਂ ਬਾਅਦ ਇਹਦੇ ਵਿੱਚ ਇਹ ਵੀ ਚੀਜ਼ ਐਡ ਕਰਤੀ ਜੀ, ਜਿਵੇਂ ਬਹੁਤ ਸਾਰੇ ਬੱਚੇ ਕਹਿ ਰਹੇ ਸੀਗੇ ਵੀ ਸਾਡੀ ਐਂਸ਼ੀਅੰਟ ਹਿਸਟਰੀ ਵੀਕ ਹੈ, ਸਾਡੀ ਜਿਹੜੀ ਹੈਗੀ ਹੈ ਕਈਆਂ ਦੀ ਮਿਡੀਵਲ ਹਿਸਟਰੀ ਵੀ ਵੀਕ ਹੈ, ਚਲੋ ਮਾਡਰਨ ਹਿਸਟਰੀ ਜ਼ਿਆਦਾਤਰ ਬੱਚਿਆਂ ਦੀ ਸਟਰੋਂਗ ਹੀ ਹੈ, ਠੀਕ ਹੈ। ਤਾਂ ਉਹਨਾਂ ਦੇ ਵੀ ਪ੍ਰੋਪਰਲੀ ਜਿਹੜਾ ਹੈਗਾ ਨਾ ਐਮਸੀਕਿਊ ਪ੍ਰੈਕਟਿਸ ਪਾਤੀ। ਮਤਲਬ ਜਿਵੇਂ ਮੰਨ ਲਓ ਤੁਸੀਂ ਇਹ ਵੀਡੀਓ ਸੁਣੋ, ਠੀਕ ਹੈ, ਹੁਣ ਜੇ ਤੁਸੀਂ ਵੀਡੀਓਸ ਨਹੀਂ ਵੀ ਸੁਣਨਾ ਚਾਹੁੰਦੇ, ਦੇਖੋ ਮੈਂ ਇੱਕ ਸਿੰਪਲ ਦੱਸਦਾ, ਮੈਂ ਤਾਂ ਆਪ ਕਹਿੰਦਾ ਵੀ ਜਿਹੜਾ ਵੀ ਬੱਚਾ ਇਸ ਕੋਰਸ 'ਚ ਐਨਰੋਲ ਹੋ ਰਿਹਾ ਨਾ, ਉਹ ਪਹਿਲਾਂ ਤਾਂ ਪੀਡੀਐਫ ਹੀ ਕਰੇ। ਜਿੱਥੇ ਪੀਡੀਐਫ 'ਚ ਫਸ ਰਿਹਾ, ਜਿੱਥੇ ਪੀਡੀਐਫ ਨਹੀਂ ਸਮਝ ਆ ਰਹੀ, ਉਹ ਤਾਂ ਪਹਿਲਾਂ ਸਾਨੂੰ ਭੇਜੇ। ਜੇ ਕਹੇ ਕਨਸੈਪਟ ਹੀ ਨਹੀਂ ਕਲੀਅਰ, ਫਿਰ ਉਹਨਾਂ ਕੇ ਕਨਸੈਪਟ ਉਹ ਵੀਡੀਓ ਤੋਂ ਸੁਣ ਲੇ। ਤਾਂ ਜਿਵੇਂ ਮੰਨ ਲਓ ਇੰਡਸ ਵੈਲੀ ਪ੍ਰੈਕਟਿਸ ਐਮਸੀਕਿਊ, ਤਾਂ ਪਾਰਟਿਕੂਲਰਲੀ ਇੰਡਸ ਵੈਲੀ ਦੇ ਵਿੱਚੋਂ ਜਿਹੜੇ ਜਿਹੜੇ ਕੁਐਸਚਨਸ ਆਏ ਹੋਏ ਨੇ ਪੇਪਰਾਂ ਦੇ ਵਿੱਚ, ਤਾਂ ਉਹ ਇਹ ਚ ਕਵਰ ਕਰਤੇ। Similarly particularly Vedic, later Vedic practice M C Q ਵੀ ਕਵਰ ਕਰਤੇ। ਹੁਣ ਕਈ ਕਹਿੰਦੇ ਵੀ ਸਾਨੂੰ ਬੁੱਧਿਜ਼ਮ, ਜੈਨਿਜ਼ਮ ਬਹੁਤ ਪੜਿਆ, ਪੇਪਰ ਜਾ ਕੇ ਫਿਰ ਪ੍ਰੋਬਲਮ ਆ ਜਾਂਦੀ ਹੈ। ਤਾਂ ਇਹਦੇ ਚ ਜਿਹੜੇ ਲਿਮਿਟਿਡ ਵਰਜ਼ਨ ਚ ਕੁਐਸਚਨਸ ਪਾਏ ਹੋਏ ਨੇ, ਵਾਰ-ਵਾਰ ਅਲੱਗ-ਅਲੱਗ ਪੇਪਰਾਂ ਚ ਆਏ ਹੋਏ ਨੇ, ਚਾਹੇ ਉਹ ਯੂਪੀਐਸਸੀ ਦੇ ਪੇਪਰਾਂ ਚ ਆਏ, ਚਾਹੇ ਪੀਪੀਐਸਸੀ, ਚਾਹੇ ਪੀ ਟ੍ਰਿਪਲ ਐਸ ਬੀ, ਉਹ ਇੱਥੇ ਪਾਤੇ, ਠੀਕ ਹੈ। ਤਾਂ ਇਸ ਤਰ੍ਹਾਂ ਜਿਵੇਂ ਜਿਹੜੇ ਜਿਹੜੇ ਟੌਪਿਕ ਦੇ ਵਿੱਚ ਤੁਹਾਨੂੰ ਡਾਊਟ ਹੈ, ਉਹ ਤੁਸੀਂ ਇੱਥੋਂ ਕਵਰ ਕਰ ਲਓ। ਸਿਮਿਲਰਲੀ ਅਦਰ ਸਬਜੈਕਟਸ ਹੈ, ਚਾਹੇ ਤੁਸੀਂ ਜਿਹੜਾ ਹੈਗਾ ਪੰਜਾਬ ਜੀਕੇ ਦੀ ਗੱਲ ਕਰੋ, ਚਾਹੇ ਮਿਡਵਲ ਹਿਸਟਰੀ ਦੀ ਗੱਲ ਕਰੋ, ਜਿਹੜਾ ਮਰਜ਼ੀ ਸਬਜੈਕਟ ਲੈ ਲਓ, ਤਾਂ ਉਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਦੇਖੋ ਜਿਵੇਂ ਲੋਧੀ ਡਾਇਨੈਸਟੀ ਚੋਂ ਕਿਹੜੇ ਕਿਹੜੇ ਕੁਐਸਚਨਸ ਨੇ, ਉਹ ਇੱਥੇ ਕਵਰ ਕਰਤੇ। ਬਾਬਰ ਤੋਂ ਲੈ ਕੇ ਅਕਬਰ ਤੱਕ ਕਿਹੜੇ ਕਿਹੜੇ ਕੁਐਸਚਨਸ ਬਣਦੇ ਆ, ਉਹ ਇੱਥੇ ਕਰਤੇ। ਹੁਣ ਜਿਵੇਂ ਮਿਡਵਲ ਹਿਸਟਰੀ ਦੇ ਵਿੱਚ ਮੈਂ ਕਹਿੰਦਾ ਵੀ ਤੁਸੀਂ ਹੋਰ ਕੁਝ ਕਰੋ ਨਾ ਕਰੋ, ਮੁਹੰਮਦ ਬਿਨ ਤੁਗਲਕ ਤੇ ਅਕਬਰ ਕਰ ਲਓ, ਤਾਂ ਅਕਬਰ ਦੀ ਪਾਰਟਿਕੂਲਰ ਇੱਕ ਵੀਡੀਓ ਬਣਾਤੀ ਜਿਸ 'ਚ ਅਕਬਰ ਦੇ ਰਿਲੇਟਡ ਜਿੰਨੇ ਵੀ ਅਲੱਗ-ਅਲੱਗ ਸੋਰਸਿਸ ਤੇ ਕੁਐਸਚਨਸ ਪਏ ਨੇ, ਪੀਵਾਈਕਿਊ ਪਏ ਨੇ, ਉਹ ਉਸ 'ਚ ਸਮਝਾਤੇ ਇੱਕ ਵੀਡੀਓ ਦੇ ਫਾਰਮੈਟ 'ਚ, ਮਤਲਬ ਇੱਕ ਲੈਕਚਰ ਦੇ ਫਾਰਮ 'ਚ ਕਹਿ ਸਕਦੇ ਹੋ। ਸਿਮਿਲਰਲੀ ਮੁਹੰਮਦ ਬਿਨ ਤੁਗਲਕ, ਸਿਮਿਲਰਲੀ ਮਹਾਰਾਜਾ ਰਣਜੀਤ ਸਿੰਘ, ਸਿਮਿਲਰਲੀ ਜਿਹੜਾ ਹੈਗਾ ਮਹਾਤਮਾ ਗਾਂਧੀ ਜੀ। ਤਾਂ ਕੁਝ ਪਰਸਨੈਲਿਟੀਜ਼ ਦੇ ਜਿਵੇਂ ਅਮ੍ਰਿਤਾ ਪ੍ਰੀਤਮ ਹੈ, ਆਪਾਂ ਨੂੰ ਪਤਾ ਵੀ ਉਸ 'ਚ ਕੁਐਸਚਨਸ ਆਣੇ ਆਣੇ ਨੇ, ਤਾਂ ਉਹਨੂੰ ਇੱਕ ਅਲੱਗ ਫਾਰਮ 'ਚ ਸਮਝਾਤਾ। ਮਤਲਬ ਦੇਖੋ ਮੈਂ ਕੁੱਲ ਮਿਲਾ ਕੇ ਜੀ ਇਹ ਕਹਿ ਰਿਹਾ ਕਿ ਚਾਹੇ ਤੁਸੀਂ ਜਿਹੜੇ ਮਰਜ਼ੀ ਸੋਰਸਿਸ ਤੋਂ, ਜਿਹੜੇ ਮਰਜ਼ੀ ਕੋਰਸਿਸ ਤੋਂ ਵਾਰ-ਵਾਰ ਪੜ੍ਹ ਚੁੱਕੇ ਹੋ, ਜੇ ਲਿਮਿਟਿਡ ਵਰਜ਼ਨ ਦੇ ਵਿੱਚ ਇਹ ਸਾਰਾ ਸੋਰਸ, ਸਾਰਾ ਕੋਰਸ ਜਿਸ ਤਰ੍ਹਾਂ ਤੁਹਾਡਾ ਸ਼ਡਿਊਲ ਬਣਾਇਆ ਜਾਏਗਾ ਤੁਹਾਡੇ ਬਾਰੇ ਜਾਣਨ ਤੋਂ ਬਾਅਦ, ਜੇ ਤੁਸੀਂ ਇਹ ਕਰਦੇ ਹੋ, ਹੈ ਤਾਂ ਟਰਸਟ ਬੇਸ ਸਿਸਟਮ ਹੀ ਹੈ, ਜੇ ਕਰ ਲੈਂਦੇ ਹੋ, ਮੈਂ ਤੁਹਾਨੂੰ ਇੱਕ ਪਰਸਨਲ ਕਹਿ ਸਕਦਾ ਵੀ ਤੁਹਾਡੇ ਐਕਸਾਈਜ਼ ਇੰਸਪੈਕਟਰ ਦੇ ਵਿੱਚ ਕੁਆਲੀਫਾਈ ਹੋਣ ਦੇ ਮੈਕਸਿਮਮ ਚਾਂਸਸ ਰਹਿਣਗੇ, ਕਿਉਂਕਿ ਸਾਰੇ ਦੀ ਸਾਰੀ ਜਿਹੜੀ ਐਨਰਜੀ ਹੈ ਇਸ ਟਾਈਮ ਤੇ ਮੈਕਸਿਮਮ Sandhir's Institute Patiala ਵੱਲੋਂ ਲਗਾਈ ਜਾ ਰਹੀ ਹੈ, ਸਾਰੀ ਟੀਮ ਵੱਲੋਂ ਲਗਾਈ ਜਾ ਰਹੀ ਹੈ, ਉਹ ਪਾਰਟਿਕੂਲਰਲੀ ਇਸ ਕੋਰਸ ਤੇ ਲਗਾਈ ਜਾ ਰਹੀ ਹੈ।
ਕਿਉਂਕਿ ਜੇ ਹੁਣ ਕੋਈ ਵੀ ਸਟੂਡੈਂਟ ਕਹਿੰਦਾ ਜੀ ਅਸੀਂ ਐਕਸਾਈਜ਼ ਇੰਸਪੈਕਟਰ ਦਾ ਇੱਕ ਆਫਲਾਈਨ ਬੈਚ ਲਾਣਾ, ਅਸੀਂ ਤਾਂ ਉਹਨੂੰ ਸਿੱਧਾ ਵੈਸੇ ਇਹੀ ਕਹਿੰਦੇ ਵੀ ਨਾ ਜੀ ਨਾ, ਤੁਸੀਂ ਬਸ ਇਹ ਕਰ ਲਓ, ਇਹਨੂੰ ਤੁਸੀਂ ਅੱਖਾਂ ਮੀਚ ਕੇ ਜਿਸ ਤਰ੍ਹਾਂ ਤੁਹਾਨੂੰ ਕਿਹਾ ਉਵੇਂ ਕਰ ਲਓ, ਅੱਖਾਂ ਮੀਚ ਕੇ ਟਰਸਟ ਕਰਕੇ ਕਹਿਣਾ ਮੈਂ ਚਾਹੁੰਦਾ, ਤਾਂ ਇਹ ਚੀਜ਼ ਸਮਝੋ। ਚਲੋ ਠੀਕ ਹੈ ਜੀ। ਤਾਂ ਇਹਦੇ ਵਿੱਚ ਸਭ ਕੁਝ ਮਿਲੇਗਾ, ਮਤਲਬ ਸਭ ਕੁਝ ਮਿਲੇਗਾ, ਪਰ ਫਿਰ ਵੀ ਕਈ ਸਟੂਡੈਂਟ ਕਹਿੰਦੇ ਨਹੀਂ ਜੀ ਅਸੀਂ ਇੰਨੇ ਕੋਰਸਿਸ ਲੈ ਚੁੱਕੇ ਹਾਂ, ਅਸੀਂ ਕੋਰਸਿਸ ਲੈਣੇ, ਜੇ ਤਾਂ ਤੁਸੀਂ ਸਾਨੂੰ ਸਿਰਫ ਇਕੱਲੇ ਪੀ ਵਾਈ ਕਿਊ ਪ੍ਰੋਵਾਈਡ ਕਰ ਸਕਦੇ ਹੋ ਤਾਂ ਠੀਕ ਹੈ। ਤਾਂ ਉਹਦਾ ਵੀ ਅਸੀਂ ਹੁਣ ਹੱਲ ਕਰਤਾ ਕਿ ਪਾਰਟਿਕੂਲਰਲੀ ਪ੍ਰੀਵੀਅਸ ਈਅਰ ਕੁਐਸਚਨਸ ਦਾ ਵੀ ਇੱਕ ਅਲੱਗ ਤੋਂ ਕੋਰਸ ਬਣਾਤਾ। ਹੁਣ ਇਹਦੇ ਵਿੱਚ ਜਿਹੜਾ ਹੈਗਾ ਆਬਵੀਅਸਲੀ ਸਭ ਕੁਝ ਹੈ, ਮਤਲਬ ਸਾਰੇ ਪੀ ਵਾਈ ਕਿਊ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਉੱਥੇ ਸ਼ੋਅ ਕਰਾਏ ਨੇ, ਤਾਂ ਇਹਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਤਾਂ ਇਹ ਵੀ ਚੀਜ਼ ਜਿਹੜੀ ਹੈਗੀ ਹੈ ਠੀਕ ਹੈ। ਜੇ ਤੁਸੀਂ ਕਹਿੰਦੇ ਵੀ ਨਹੀਂ ਜੀ ਅਸੀਂ ਤਾਂ ਆਪਣੇ ਪੜ੍ਹਨਾ, ਆਪਣੀ ਸੋਰਸ ਤੋਂ ਪੜ੍ਹਨਾ, ਅਸੀਂ ਉੱਥੋਂ ਹੀ ਪੜ੍ਹੇ ਹੋਏ ਹਾਂ, ਬਹੁਤ ਪੜ੍ਹ ਲਿਆ, ਬਹੁਤ ਕੋਰਸਿਸ ਕਰ ਲਏ, ਸਿਰਫ ਪੀ ਵਾਈ ਕਿਊ ਦੱਸ ਦਿਓ, ਤਾਂ ਇੱਥੋਂ ਕਰ ਸਕਦੇ ਹੋ। ਹਾਂ, ਹੁਣ ਕਈ ਬੱਚੇ ਕਹਿੰਦੇ ਜੀ ਇੰਗਲਿਸ਼, ਤਾਂ ਇੰਗਲਿਸ਼ ਦਾ ਹੱਲ ਸਿੰਪਲ ਹੈਗਾ, ਉਹ ਇਹੀ ਹੈ ਕਿ ਇਹਦੇ ਵਿੱਚ ਤਿੰਨ ਟੀਚਰਸ ਨੇ ਪੜ੍ਹਾਇਆ ਹੋਇਆ, ਤਾਂ ਉਹ ਤੁਸੀਂ ਜੇ ਇੱਕ ਵਾਰ ਕਰ ਲੈਂਦੇ ਹੋ, ਦੇਖੋ ਇਹਦੇ ਵਿੱਚ ਪਹਿਲੀ ਗੱਲ ਤਾਂ ਜੇ ਤੁਸੀਂ ਇਹ ਵੀਡੀਓ ਸੁਣਦੇ ਹੋ ਉਹਦੇ ਨਾਲ ਹੀ ਤੁਹਾਨੂੰ ਜਿਹੜਾ ਹੈਗਾ ਇੱਕ ਕੌਨਫੀਡੈਂਸ ਮਿਲ ਜਾਏਗਾ। ਇਹ ਤਾਂ ਇੱਕ ਦਿਨ ਦਾ ਹੀ ਕੰਮ ਹੈ, ਇਹ ਸਾਰੀਆਂ ਵੀਡੀਓ ਸੁਣ ਲਓ ਇੱਕ ਦਿਨ 'ਚ ਤੁਹਾਨੂੰ ਕੌਨਫੀਡੈਂਸ ਮਿਲ ਜੂਗਾ ਵੀ ਇੰਗਲਿਸ਼ ਤਾਂ ਕੁਝ ਹੈ ਹੀ ਨਹੀਂ, ਵੀ ਜੋ ਮੈਂ ਸੋਚਦਾ ਸੀ ਉਹ ਤਾਂ ਹੈ ਹੀ ਨਹੀਂ, ਇੱਥੇ ਤਾਂ ਕੁਝ ਹੋਰ ਹੀ ਤਰੀਕੇ ਨੇ, ਠੀਕ ਹੈ। ਹੁਣ ਜੇ ਕਹੇ ਜੀ ਬੱਚਾ ਮੇਰੇ ਬੇਸਿਕ ਹੀ ਨਹੀਂ ਹੈ, ਮੈਂ ਤਾਂ ਕਦੇ ਪੜ੍ਹਿਆ ਹੀ ਨਹੀਂ ਇੰਗਲਿਸ਼, ਤਾਂ ਉਹਦਾ ਹੱਲ ਹੈਗਾ ਉਹਦੇ, ਫਿਰ ਇਹ ਵੀਡੀਓ ਸੁਣ ਲਓ। ਇਹਦੇ 'ਚ ਪ੍ਰੈਕਟਿਸ ਸ਼ੀਟਸ ਨੇ, ਪ੍ਰੋਪਰ ਇੱਕ ਇੱਕ ਚੀਜ਼ ਤੇ ਫੋਕਸ ਕੀਤਾ ਹੋਇਆ, ਇੱਕ ਇੱਕ ਚੀਜ਼ ਕਰਾਈ ਹੋਈ ਹੈ। ਇਹ ਵੀ ਹੁਣ ਇਹ ਨਹੀਂ ਹੈ ਤੁਹਾਡੇ ਸਾਹਮਣੇ ਹੈ ਵੀ ਪੰਜ ਛੇ ਸੌ ਵੀਡੀਓਜ਼ ਨੇ ਜਾਂ ਤਿੰਨ ਚਾਰ ਸੌ ਵੀਡੀਓ, ਲਿਮਿਟਿਡ ਹੈ ਨਹੀਂ, ਚਾਰ ਕੁ ਦਿਨ ਦਾ ਕੰਮ ਹੋਊਗਾ ਇਹ, ਠੀਕ ਹੈ। ਨੋ ਡਾਊਟ ਤਿੰਨ ਚਾਰ ਦਿਨ ਤਾਂ ਲੱਗਦੇ ਆ। ਹੁਣ ਤੁਸੀਂ ਲੈਂਗੁਏਜ ਸਿੱਖਣੀ ਹੈ ਤਾਂ ਆਬਵੀਅਸਲੀ ਤਿੰਨ ਚਾਰ ਦਿਨ ਤਾਂ ਲੱਗਣਗੇ, ਇਹ ਤਾਂ ਹੈ ਹੀ ਨਹੀਂ ਵੀ ਤੁਸੀਂ ਇੱਕ ਦਿਨ 'ਚ ਹੀ ਕਰ ਲਓ ਸਾਰੀ ਇੰਗਲਿਸ਼, ਠੀਕ ਹੈ ਨਾ। ਤਾਂ ਇਹ ਜੇ ਤੁਸੀਂ ਦੋਨੋਂ ਕਰ ਲੈਂਦੇ ਹੋ ਤਾਂ ਇੰਗਲਿਸ਼ ਤੁਹਾਡਾ ਹੋਲਡ ਵਧੀਆ ਬਣ ਜਾਊਗਾ। ਸਿਮਿਲਰਲੀ ਮੈਥਸ ਹੈ, ਤਾਂ ਮੈਥਸ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਮੈਥਸ ਦੇ ਵਿੱਚ ਵੀ ਤਿੰਨ ਚਾਰ ਟੀਚਰਸ ਦੇ ਦੁਆਰਾ ਪੜ੍ਹਾਇਆ ਗਿਆ, ਸ਼ਾਰਟਕਟਸ ਟ੍ਰਿਕਸ ਨਾਲ ਪੜ੍ਹਾਇਆ ਹੋਇਆ, ਕਿਸੇ ਨੇ ਟ੍ਰੈਡੀਸ਼ਨਲ ਮੈਥਡ ਨਾਲ ਪੜ੍ਹਾਇਆ ਹੋਇਆ, ਕਿਸੇ ਨੇ ਆਪਸ਼ਨਸ ਤੋਂ ਪੜ੍ਹਾਇਆ ਹੋਇਆ, ਮਤਲਬ ਸਟੂਡੈਂਟ ਦੀ ਕਿਤੇ ਨਾ ਕਿਤੇ ਤਾਂ ਸੈਟਿੰਗ ਬੈਠ ਜਾਏਗੀ, ਕਿਤੇ ਨਾ ਕਿਤੇ ਤਾਂ ਕੋਆਰਡੀਨੇਸ਼ਨ ਹੋ ਜਾਏਗਾ, ਤਾਂ ਉਹ ਉੱਥੋਂ ਕਰ ਸਕਦਾ ਹੈ, ਠੀਕ ਹੈ ਜੀ। ਤਾਂ ਮੇਨ ਜਿਹੜਾ ਹੈਗਾ ਮੈਂ ਇਹੀ ਕਹਿਣਾ ਚਾਹੁੰਦਾ ਕਿ last solution, study solution, best solution ਜਿਹੜਾ ਤੁਹਾਡੇ ਲਈ ਰਹਿ ਸਕਦਾ ਹੈ ਤਾਂ ਉਹ Study Solution ਰਹਿ ਸਕਦਾ ਹੈ। ਮਤਲਬ ਤੁਸੀਂ ਗਾਈਡੈਂਸ ਮੈਂਟਰਸ਼ਿਪ ਵੀ ਵੀਡੀਓ ਸੁਣੀ ਜਾ ਰਹੇ ਹੋ, ਉਹਦੇ ਅਕੋਰਡਿੰਗ ਵੀ ਜੇ ਚੱਲੀ ਜਾ ਰਹੇ ਹੋ ਤਾਂ ਸਕਸੈਸ ਮਿਲ ਜਾਏਗੀ। ਜੇ ਕੰਟੈਂਟ ਦਾ ਇਸ਼ੂ ਆ ਰਿਹਾ ਤਾਂ Master Course, ਠੀਕ ਹੈ ਜੀ। ਚਲੋ ਫਿਰ ਜਿਹੜੇ ਸਾਡੀ ਇੱਛਾ ਹੈ ਤਾਂ ਉਮੀਦ ਕਰਦੇ ਹਾਂ ਜੀ ਪੂਰੀ ਕਰੋਗੇ। ਤਾਂ Study Solution Sandhir's Institute Patiala ਦੇ ਦੁਆਰਾ ਜਿਹੜਾ ਹੈਗਾ ਜੀ ਐਕਸਾਈਜ਼ ਇੰਸਪੈਕਟਰ ਨੂੰ ਲੈ ਕੇ ਜੋ ਟਾਰਗੇਟ ਰੱਖਿਆ ਜਾ ਰਿਹਾ, ਤਾਂ ਉਮੀਦ ਹੈ ਕਿ ਉਹ ਜਲਦੀ ਤੋਂ ਜਲਦੀ ਪੂਰੀ ਹੋਏਗੀ, ਠੀਕ ਹੈ ਜੀ। ਤਾਂ ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਜੇ ਇੱਥੇ ਤੱਕ ਦੇਖੀ ਹੈ ਤਾਂ ਪਸੰਦ ਤਾਂ ਆਈ ਹੋਏਗੀ, ਵਧੀਆ ਤਾਂ ਲੱਗਿਆ ਹੋਏਗਾ। ਓਕੇ, ਫਿਰ wish you all the best, ਧੰਨਵਾਦ।